ਜੀ ਸਾਰੇ ਵੀਰ ਭਰਾਵਾਂ ਨੂੰ ਲਓ ਜੀ welcome ਆ ਜੀ ਅੱਜ ਨਵੇਂ ਬਲੌਗ ਦੇ ਵਿੱਚ। ਰੱਬ ਨੇ ਕੀਤੀ ਹੋਈ ਹੈ ਜਲ ਥਲ, ਸਾਡੇ ਤੇ ਪੂਰਾ ਮੀਂਹ ਪੈਣ ਡਿਆ ਜੀ। ਰੁੱਖਾਂ ਦੇ ਛੋਟੇ ਪੌਦਿਆਂ ਦੇ ਸਿਰ ਵੀ ਠਾਹ ਨੂੰ ਭਾਰੀ ਹੋ ਕੇ ਠਾਹ ਡਿੱਗ ਪਏ ਆ ਤੇ ਝੋਨੇ ਵੀ ਨੱਕੋ ਨੱਕ ਪਾਣੀ ਨਾਲ ਭਰੇ ਪਏ ਆ। ਤੁਸੀਂ ਵੇਖ ਸਕਦੇ ਹੋ, ਇੱਧਰ ਸਾਡਾ ਟਰੈਕਟਰ ਸੀਗਾ, ਇਹ ਲਿਬੜਿਆ ਹੋਇਆ ਸੀਗਾ ਤੇ ਇਹਨੂੰ ਵੀ ਅਸੀਂ ਬਾਹਰ ਹੀ ਡੱਕਤਾ ਤੇ ਅਸੀਂ ਕਿਹਾ ਕਿ ਚੱਲ ਇਹਦੇ ਟਾਇਰਾਂ ਨੂੰ ਮਿੱਟੀ ਮੁੱਟੀ ਲੱਗੀ ਸੀਗੀ, ਸਵੇਰੇ ਪੱਠੇ ਲੈ ਕੇ ਆਏ ਸੀਗੇ ਤੇ ਮਿੱਟੀ ਮੁੱਟੀ ਲੱਥ ਜੂਗੀ ਟਾਇਰਾਂ ਦੀ। ਤੇ ਜਦੋਂ ਫਿਰ ਇੱਧਰ ਵਿਹੜੇ 'ਚ ਅੰਦਰ ਡੱਕੀਦਾ ਵਾ ਤੇ ਫਰਸ਼ ਤੇ ਮਿੱਟੀ ਜਾਂਦੀ ਆ ਤੇ ਫਰਸ਼ ਸਾਰਾ ਖਰਾਬ ਹੋ ਜਾਂਦਾ, ਇਸ ਕਰਕੇ ਇਹਨੂੰ ਬਾਹਰ ਹੀ ਡੱਕਤਾ ਜੀ। ਪੂਰਾ ਰੱਬ ਘੁਲਿਆ ਪਿਆ ਵਾ, ਚਾਰ ਚੁਫੇਰੇ ਤੁਸੀਂ ਵੇਖ ਸਕਦੇ ਹੋ, ਕਾਲੀਆਂ ਘਟਾਂ ਛਾਈਆਂ ਪਈਆਂ ਨੇ। ਕਿੱਥੇ ਕਿੱਥੇ ਤੁਹਾਡੇ ਬਾਰਿਸ਼ ਹੋ ਰਹੀ ਆ, ਮੀਂਹ ਪੈ ਰਿਹਾ ਵਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਇੱਧਰ ਪੂਰੀ ਬਰਸਾਤ ਹੋਣ ਡਈ ਆ, ਵੇਖ ਸਕਦੇ ਹੋ ਤੁਸੀਂ। ਹੁਣ ਥੋੜ੍ਹੀ ਧੀਮੀ ਗਤੀ 'ਚ ਹੋ ਗਈ ਆ, ਪਹਿਲਾਂ ਤੇਜ਼ ਸੀਗੀ। ਤੇ ਝੋਨੇ ਪੂਰੇ ਐਨ ਨੱਕੋ ਨੱਕ ਕੰਡੇ ਕੰਡੀ ਹੋਏ ਪਏ ਨੇ। ਇੱਧਰ ਵੀ ਵੇਖ ਸਕਦੇ ਹੋ ਤੇ ਇੱਧਰ ਵੀ ਵੇਖ ਸਕਦੇ ਹੋ ਤੁਸੀਂ, ਜਿਹੜੇ ਜਨ ਜੀਵ ਵੇਖੋ ਉੱਡਦੇ ਫਿਰਨ ਡਏ ਆ, ਕਦੀ ਕਿਸੇ ਰੁੱਖ ਤੇ ਬਹਿੰਦੇ ਆ, ਕਦੀ ਕਿਤੇ ਬਹਿੰਦੇ ਆ। ਆਹ ਰੋਡ ਚੱਲਣ ਡਏ ਵੇਖ ਲਓ, ਪਾਣੀ ਆਉਣ ਡਿਆ ਰੋਡ ਦਾ, ਕਿਸ ਤਰ੍ਹਾਂ ਪਾਣੀ ਆਉਣ ਡਿਆ ਜੀ। ਤੇ ਝੋਨੇ ਪੂਰੇ ਹੀ ਭਰੇ ਪਏ ਆ। ਸਾਰੇ ਜਾਣੇ ਤੁਸੀਂ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਣਾ ਕਿ ਮੀਂਹ ਕਿੱਥੇ ਕਿੱਥੇ ਪਿਆ। ਆਹ ਟਟੌਲੀ ਆ ਵੇਖੋ ਉੱਡ ਗਈ, ਆਹ ਬੰਗਲਾ ਉੱਡ ਗਿਆ। ਮੀਂਹ ਤੋਂ ਵਿਚਾਰੇ ਕਦੀ ਕਿਤੇ ਬਹਿੰਦੇ ਆ, ਕਦੀ ਕਿਤੇ ਬਹਿੰਦੇ ਆ। ਰੁੱਖ ਵੀ ਹੁਣ ਚੋਣ ਡਏ ਆ, ਰੁੱਖਾਂ ਚੋਣ ਹੋਣ ਕਾਰਨ ਇਹਨਾਂ ਕੋਲ ਵਿਚਾਰੇ ਕੋਲ ਕਿਤੇ ਬੈਠਾ ਨਹੀਂ ਜਾਣ ਡਿਆ। ਤੇ ਬੱਦਲ ਪੂਰਾ ਹੋਇਆ, ਘਟਾਂ ਕਾਲੀਆਂ ਛਾਈਆਂ ਪਈਆਂ। ਤੁਸੀਂ ਵੇਖੋ ਰੱਬ ਦੇ ਰੰਗ।
ਪੂਰੇ ਰੋਡ ਚੱਲਣ ਡਏ ਆ। ਕਿੱਥੇ ਕਿੱਥੇ ਬਾਰਿਸ਼ ਹੋਈ, ਜ਼ਰੂਰ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਜੇ। ਤੇ ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਖੇਤੀਬਾੜੀ ਸੰਬੰਧੀ ਵੀਡੀਓ ਵੇਖਣ ਲਈ ਜ਼ਰੂਰ ਸਾਨੂੰ ਫੋਲੋ ਕਰਿਓ। ਇੱਧਰ ਝੋਨੇ ਸਾਡੇ ਨੂੰ ਦੂਸਰੀ ਵਾਰ ਖਾਦ ਪੈ ਚੁੱਕੀ ਆ ਜੀ। ਇਹ ਲਗਭਗ ਛੱਬੀ, ਇਹ ਵੀਹ ਕੁ ਦਿਨ ਦਾ ਹੋ ਗਿਆ ਜੀ, ਵੀਹ ਕੁ ਦਿਨ ਦਾ ਹੋ ਚੁੱਕਾ ਵਾ। ਇਹਨੂੰ ਦੂਸਰੀ ਵਾਰ ਖਾਦ ਪੈ ਚੁੱਕੀ ਹੈ ਜੀ। ਪੂਰਾ ਵੇਖ ਲਓ, ਐ ਪਾਣੀ ਨੀਲਾ ਹੋਇਆ, ਪਾਣੀ ਖਲੋਤੇ ਪਏ ਆ ਝੋਨਿਆਂ 'ਚ। ਇਧਰ ਹਲਦੀ ਆ ਸਾਡੀ, ਅਮਰੂਦ ਦਾ ਬੂਟਾ। ਇੱਧਰ ਸਾਡਾ ਰਕਸਾ ਵੀ ਹੈਗਾ ਵਾ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਰੇਲਿਆਂ ਦੀਆਂ ਵੱਲਾਂ ਠਾਹ ਨੂੰ ਡਿੱਗ ਚੁੱਕੀਆਂ ਭਾਰੀਆਂ ਹੋ ਕੇ ਮੀਂਹ ਦੇ ਪੈਣ ਕਾਰਨ, ਤੇ ਇਸ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਜੀ। ਸਾਨੂੰ ਜ਼ਰੂਰ ਦੱਸਿਓ ਮੀਂਹ ਕਿੱਥੇ ਕਿੱਥੇ ਪਿਆ ਤੁਹਾਡੇ। ਆਹ ਸਾਡਾ ਜੀ ਘਰ, ਘਰ ਵੀ ਤੁਹਾਨੂੰ ਦਿਖਾ ਦਿੰਦੇ ਅਸੀਂ ਆਪਣਾ ਪੂਰਾ। ਆਹ ਸਾਡਾ ਮਸ਼ੀਨ ਦਾ ਕਟਰ ਇੱਥੇ ਹੀ ਖਲੋਤਾ, ਉਧਰ ਬਈਏ ਆਏ ਸੀਗੇ, ਉਧਰ ਲਾਇਆ ਨਹੀਂ। ਹੁਣ ਬਸ ਮੀਂਹ ਹਟੂਗਾ ਤੇ ਮੌਸਮ ਸਾਫ਼ ਹੋਊਗਾ ਤੇ ਫਿਰ ਇਹਨੂੰ ਲਾਵਾਂਗੇ ਜੀ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਸਾਰੇ ਵੀਰ ਭਰਾਵਾਂ ਦਾ।